ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ, ਮਤਲਬ ਕਿ ਜਿਹੜਾ ਸਮੱਗਰੀ, ਰਾਤ 12 ਵਜੇ ਇੱਕ ਹੋਰ ਚਿੰਦੀ ਚੋਰ ਬਦਮਾਸ਼ ਛੋਟਾ ਦਾਰੂ ਨਾਲ ਡੱਕਿਆ, ਇੱਥੇ ਰਾਤ ਗੱਡੀ 'ਚ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦਾ। ਇਹ ਹੁਣ ਇੰਨੇ ਹੰਕਾਰ 'ਚ ਆ, ਪੁਲਿਸ ਦੇ ਸਿਰ ਤੇ ਰਾਜ ਕਰ ਰਹੇ। ਤਾਈਓ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਵੀ ਕਹੂੰਗਾ, ਇੱਕ ਲਫ਼ਜ਼ ਮੈਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ, ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਵਾ, ਪੁਲਿਸ ਰਾਜ। ਇੱਕ ਮੰਤਰੀ ਹੋ ਕੇ ਵਿਧਾਨ ਸਭਾ 'ਚ ਸਾਡੇ ਲੀਡਰ ਆਫ ਆਪੋਜੀਸ਼ਨ ਨੂੰ ਕਹਿੰਦਾ, "ਠੋਕ ਦੇਊਂਗਾ ਤੈਨੂੰ, ਠੋਕ।" ਕਿਸਾਨ ਫਿਰਦੇ ਨੇ, ਇਹ ਦਲਾਲ ਨੇ। ਦੇਖੋ ਉਹਦੀ ਇੱਕ ਇਹਨਾਂ ਦੀ ਹੋਰ ਐਮਐਲਏ ਰਾਤ ਭੌਂਕੀ, ਕੋਈ ਰਾਜਵਿੰਦਰ ਥਿਆਰਾ, ਪਤਾ ਨਹੀਂ ਐਮਐਲਏ ਹੈ ਕਿ ਮੈਂ ਤਾਂ, ਤੁਸੀਂ ਹੈਰਾਨ ਹੋਵੋਗੇ, ਮੇਰੇ ਮੂਹਰੇ ਆ 92 93 ਬੰਧੂਆ ਮਜ਼ਦੂਰ ਬਹਿੰਦੇ ਨੇ, ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ, 3 ਸਾਲ ਹੋ ਗਏ ਨੇ। ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ, ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਤਾ, ਇੱਕ ਬੰਧੂਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ। ਬਾਬਾ ਬੰਦਾ ਸਿੰਘ ਬਹਾਦਰ ਦੀ ਕਥਾ ਸੁਣਦੇ ਆ, ਦਸਮ ਪਿਤਾ ਸਰਬੰਸਦਾਨੀ ਦੀ, ਨੌਵੇਂ ਪਿਤਾ ਦੀ ਗੱਲ ਸੁਣਦੇ ਆ, ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਘੜ ਦਾ ਸਿਰ ਵੱਢ ਕੇ ਨੇਜੇ ਤੇ ਟੰਗਿਆ। ਜਦੋਂ ਆਪਾਂ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਆਪਾਂ ਢਹਿੰਦੀ ਕਲਾ 'ਚ ਕੋਈ ਨਹੀਂ ਜਾ ਸਕਦਾ। ਲੇਕਿਨ ਆ ਚਿੰਦੀ ਚੋਰਾਂ ਨੇ, ਮੂਰਖਾਂ ਨੇ ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ, ਮਤਲਬ ਕਿ ਜਿਹੜਾ ਸਮੱਗਰੀ, ਰਾਤ 12 ਵਜੇ ਇੱਕ ਹੋਰ ਚਿੰਦੀ ਚੋਰ ਬਦਮਾਸ਼ ਛੋਟਾ ਦਾਰੂ ਨਾਲ ਡੱਕਿਆ, ਇੱਥੇ ਰਾਤ ਗੱਡੀ 'ਚ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦਾ। ਜਦੋਂ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦੇ, ਸਾਨੂੰ ਸਭ ਨੂੰ ਕੱਢਦੇ ਨੇ ਮੇਰੇ ਵੀਰੋ, ਮਤ ਸਮਝਣਾ ਇਕੱਲੇ ਨਿਰਮਲ ਸਿੰਘ ਨੂੰ ਜਾਂ ਨਿਸ਼ਾਨ ਸਿੰਘ ਨੂੰ ਕੱਢ ਕੇ ਗਏ ਨੇ। ਸਾਨੂੰ ਗਾਲ ਆ ਉਹ, ਪੰਜਾਬ ਦੇ ਲੋਕਾਂ ਨੂੰ ਗਾਲ ਆ। ਇੱਥੇ ਤਾਲਾ ਲਾ ਗਏ ਨੇ ਜੀ। ਇਹ ਜਿਹੜਾ ਤਾਲਾ ਲਾਇਆ ਜਾਂ ਚੋ ਪੰਜਾਬ ਦੇ ਵਿੱਚ ਨਾ ਜਿਹੜੀ ਬੋਕਰ ਆ, ਇਹ ਹੁਣ ਇੰਨੇ ਹੰਕਾਰ ਚ ਆ, ਪੁਲਿਸ ਦੇ ਸਿਰ ਤੇ ਰਾਜ ਕਰ ਰਹੇ। ਤਾਈਓ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਵੀ ਕਹੂੰਗਾ, ਇੱਕ ਲਫ਼ਜ਼ ਮੈਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ, ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਵਾ, ਪੁਲਿਸ ਰਾਜ। ਜਿਹੜਾ ਬੋਲੇ ਚੱਕ ਲੋ, ਢਾਹ ਲੋ। ਇਹਨਾਂ ਦਾ ਹਰਪਾਲ ਚੀਮਾ ਇੱਕ ਮੰਤਰੀ ਹੋ ਕੇ ਵਿਧਾਨ ਸਭਾ 'ਚ ਸਾਡੇ ਲੀਡਰ ਆਫ ਆਪੋਜੀਸ਼ਨ ਨੂੰ ਕਹਿੰਦਾ, "ਠੋਕ ਦੇਊਂਗਾ ਤੈਨੂੰ, ਠੋਕ।" ਕਿਹਦੇ ਸਿਰ ਤੇ ਛਾਲਾਂ ਮਾਰਦੇ ਨੇ? ਆ ਪੁਲਿਸ ਦੇ ਸਿਰ ਤੇ। ਜੇ ਇਹਨਾਂ ਦੇ ਕੋਲ ਪੁਲਿਸ ਅਮਲਾ ਨਾ ਹੋਵੇ, ਇਹ ਕਿਸੇ ਪਿੰਡ ਵਿੱਚ 13,000 ਪਿੰਡਾਂ 'ਚ ਵੜਨ ਦੇ ਕਾਬਿਲ ਨਹੀਂਗੇ। ਅੱਛਾ, ਇਹਨਾਂ ਦੀ ਇੱਕ ਔਰਤ ਐਮਐਲਏ, ਇਹਨਾਂ ਦਾ ਨਕੋਦਰ ਵਾਲੀ, ਪਤਾ ਨਹੀਂ ਉਹਨਾਂ ਇੰਦਰਜੀਤ ਮਾਨ ਹੈ ਸ਼ਾਇਦ, ਕਹਿੰਦੀ ਆ ਜਿਹੜੇ ਕਿਸਾਨ ਫਿਰਦੇ ਨੇ, ਇਹ ਦਲਾਲ ਨੇ। ਦੇਖੋ ਇਹਨਾਂ ਦੀ ਤੁਸੀਂ ਕਰਤੂਤ ਦੇਖੋ ਤੁਸੀਂ।
ਉਹ ਕਹਿੰਦੀ ਜਿਹੜੇ ਕਿਸਾਨ ਆਗੂ ਫਿਰਦੇ ਨੇ ਹਰੀਆਂ ਪੱਗਾਂ ਬੰਨ੍ਹ ਕੇ, ਇਹ ਦਲਾਲ ਨੇ ਮੇਰੇ ਵੀਰੋ। ਅਸੀਂ ਦਲਾਲ ਲੱਗਦੇ ਇਹਨਾਂ ਨੂੰ? ਆ ਤੁਸੀਂ ਸਾਰੇ ਬੈਠੇ ਦਲਾਲ ਲੱਗਦੇ ਇਹਨਾਂ ਨੂੰ? ਇੱਕ ਇਹਨਾਂ ਦੀ ਹੋਰ ਐਮਐਲਏ ਰਾਤ ਭੌਂਕੀ, ਕੋਈ ਰਾਜਵਿੰਦਰ ਥਿਆਰਾ, ਪਤਾ ਨਹੀਂ ਐਮਐਲਏ ਹੈ ਕਿ ਮੈਂ ਤਾਂ, ਤੁਸੀਂ ਹੈਰਾਨ ਹੋਵੋਗੇ, ਮੇਰੇ ਮੂਹਰੇ ਆ 92 93 ਬੰਧੂਆ ਮਜ਼ਦੂਰ ਬਹਿੰਦੇ ਨੇ, ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ, 3 ਸਾਲ ਹੋ ਗਏ ਨੇ, ਕਿਉਂਕਿ ਸਵਾਏ ਹੱਥ ਖੜੇ ਕਰਨ ਤੋਂ, ਵਿਧਾਨ ਸਭਾ 'ਚ ਗਾਲਾਂ ਕੱਢਣ ਤੋਂ ਇਹਨਾਂ ਦੀ ਕੋਈ ਕਰਤੂਤ ਨਹੀਂ ਆ। ਅਸੀਂ ਪਛਾਣਦੇ ਹੀ ਨਹੀਂ ਇਹਨਾਂ ਨੂੰ, 10-15 ਨੂੰ ਮੋਹਰਲਿਆਂ ਨੂੰ ਜਾਣਦੇ ਆ। ਆ ਜਿਹੜਾ ਇੱਕ ਫਿਰਦਾ ਇੱਥੇ ਟਮਾਟਰ ਮੰਤਰੀ, ਇਹਨੂੰ ਇਹੋ ਜਿਹਿਆਂ ਨੂੰ ਤਿੰਨਾਂ ਚੌਹਾਂ ਨੂੰ ਜਾਣਦੇ, 10 ਨੂੰ, ਬਾਕੀ ਜਾਣਦੇ ਨਹੀਂ ਕਿਸੇ ਨੂੰ, ਕਿਉਂਕਿ ਕੀਤਾ ਹੀ ਕੱਖ ਨਹੀਂ ਪੰਜਾਬ ਲਈ। ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ, ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਤਾ, ਇੱਕ ਬੰਧੂਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ। ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਤਾ, ਗੋਲੀ ਮਾਰ ਕੇ ਇਦਾਂ ਲਾਗਿਓਂ ਇਦਾਂ। ਪਟਿਆਲੇ ਦਾ ਇੱਕ ਐਨਆਰਆਈ ਆ, ਕੈਨੇਡਾ ਤੋਂ ਮੁੰਡਾ ਆਇਆ 22 ਸਾਲ ਦਾ, ਜਸਪ੍ਰੀਤ, ਕੋਈ ਕਸੂਰ ਨਹੀਂ, ਕੋਈ ਹਥਿਆਰ ਨਹੀਂ, ਇੱਥੇ ਬੰਦੂਕ ਰੱਖ ਕੇ ਉਹਨੂੰ ਗੋਲੀ ਮਾਰ ਕੇ ਮਾਰਤਾ। ਉਹੀ ਪੁਲਿਸ ਵਾਲੇ ਸ਼ਰਾਬ ਪੀ ਕੇ ਡੱਕੇ ਰਾਤ ਨੂੰ ਸ਼ਾਮੀ ਪਟਿਆਲੇ ਵਿੱਚ ਜਾ ਕੇ ਕਰਨਲ ਬਾਠ ਤੇ ਉਹਦੀ ਪੁੱਤਰ ਨੂੰ ਕੁੱਟਿਆ। ਆਹ ਹੰਕਾਰ ਹੈ ਇਹਨਾਂ ਦਾ। ਦੋ ਨੌਜਵਾਨ ਦਲਿਤ ਸੀਗੇ, ਅਬੋਹਰ ਵਿੱਚ ਗੋਲੀਕਾਂਡ, ਉਹਦੇ ਜਿਹੜਾ ਉੱਥੇ ਇੱਕ ਵਪਾਰੀ ਮਾਰਿਆ ਗਿਆ ਸੀਗਾ, ਉਹਦੇ ਚ ਨਾਮਜ਼ਦ ਹੋਣਗੇ, ਕ੍ਰਿਮੀਨਲ ਹੋਣਗੇ, ਮੰਨ ਲਿਆ, ਪਰ ਤੁਹਾਨੂੰ ਕਿਹਨੇ ਦਿੱਤਾ ਪੁਲਿਸ ਨੂੰ ਅਧਿਕਾਰ ਕਿ ਤੁਸੀਂ ਕਿਸੇ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਦੇ ਹੋ ਯਾਰੋ? ਕਿਹਨੇ ਅਧਿਕਾਰ ਦਿੱਤਾ? ਫਿਰ ਅਦਾਲਤਾਂ ਬੰਦ ਕਰ ਦਿਓ ਤੇ ਸਰਕਾਰੀ ਪ੍ਰਣਾਲੀ ਵਕੀਲਾਂ ਦੀ ਬੰਦ ਕਰ ਦਿਓ ਤੇ ਇਕੱਲੇ ਪੁਲਿਸ ਨੂੰ ਅਧਿਕਾਰ ਦੇ ਦਿਓ ਵੀ ਜਿਹਨੂੰ ਚੱਕ। ਇਹੀ ਪੰਜਾਬ ਦੇ ਵਿੱਚ ਇਸ ਵੇਲੇ ਪੁਲਿਸ ਰਾਜ ਤੇ ਪੁਲਿਸ ਸਟੇਟ ਬਣਾਈ। ਇਹਨਾਂ ਦਾ ਐਮਐਲਏ ਆਪਣਾ, ਸੌਰੀ, ਜਿਹੜਾ ਆਹ ਪਠਾਨ ਮਾਜਰਾ, ਮੈਂ ਕੋਈ ਉਹਦੀ ਹਮਦਰਦੀ ਕਰਨ ਨਹੀਂ ਆਇਆ ਕਿਉਂਕਿ ਉਹ ਵੀ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਸੀਗੇ, ਪਰ ਜਦੋਂ ਉਹਨੂੰ ਲੱਗਿਆ ਕਿ ਸ਼ਾਇਦ ਵੀ ਹੜ੍ਹਾਂ ਦੇ ਵਿੱਚ ਤਾਂ ਬਹੁਤ ਬੁਰੀ ਹਾਲਤ ਹੋ ਗਈ, ਲੋਕਾਂ ਨਾਲ ਖੜਿਆ ਨਾ, ਤੇ ਉਹਨੇ ਆਣ ਕੇ ਕਿਹਾ ਜੇ ਲੋਕਾਂ ਨਾਲ ਹੁਣ ਨਾ ਖੜੇ, ਲੋਕੀ ਜੁੱਤੀਆਂ ਮਾਰਨਗੇ। ਉਹਨੇ ਉਹਨਾਂ ਦਾ ਦਿੱਲੀ ਆਣਾ ਦਾ ਖੁਲਾਸਾ ਕਰਤਾ ਕਿ ਸਾਡੀ ਪਾਰਟੀ ਦੇ ਤਾਂ ਪੱਲੇ ਹੀ ਕੱਖ ਨਹੀਂਗਾ, ਸਾਡੇ ਮੰਤਰੀਆਂ ਦੇ ਤਾਂ ਚੌਕੀਦਾਰ ਵੀ ਨਹੀਂ ਬਦਲ ਸਕਦੇ, ਔਰ ਸੱਚ ਹੈ ਗੱਲ ਇਹ। ਜਦੋਂ ਉਹਨੇ ਖੁਲਾਸਾ ਕੀਤਾ ਦਿੱਲੀ ਆਣਾ ਦਾ ਕਿ ਕੇਜਰੀਵਾਲ ਤੇ ਸਿਸੋਡੀਆ ਚਲਾ ਰਹੇ ਸਰਕਾਰ ਨੂੰ, ਨਾਲ ਹੀ ਬਲਾਤਕਾਰ ਦਾ ਪਰਚਾ, ਨਾਲ ਹੀ ਤੇ ਨਾਲ ਹੀ ਪੁਲਿਸ ਦਗੜ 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 ਕਰਦੀ ਉਹਨੂੰ। ਮਤਲਬ ਜਦ ਤੱਕ ਐਮਐਲਏ ਇਹਨਾਂ ਦਾ ਬੰਧੂਆ ਮਜ਼ਦੂਰ ਤੇ ਭੇਡ ਆ, ਉਦੋਂ ਤੱਕ ਉਹ ਐਮਐਲਏ ਬਹੁਤ ਅੱਛਾ ਵਾ। ਜਦੋਂ ਐਮਐਲਏ ਪੰਜਾਬ ਦੀ ਗੱਲ ਕਰੇ, ਚੱਕ ਲੋ, ਢਾਹ ਲੋ, ਪਰਚਾ ਦੇ। ਮੈਂ ਤੁਹਾਡੇ ਸਾਹਮਣੇ ਖੜਾ, ਇੱਥੇ ਰੋਜ਼ ਆ ਇੱਕ ਆਹ ਢੱਕਣ ਜਿਹਾ ਇੱਥੇ ਇਹਨਾਂ ਨੇ ਰੱਖਿਆ ਚੂਹਾ ਮਾਸਟਰ ਜਿਹਾ, ਉਹ ਰੋਜ਼ ਕੀ ਕਹਿੰਦਾ, ਖਹਿਰੇ ਦੇ ਪਿਓ ਨੇ ਮੁੰਡੇ ਮਰਵਾਤੇ। ਦੱਸੋ ਮੇਰੇ ਵੀਰੋ, ਆ ਤੁਸੀਂ ਸਾਰੇ ਅਮਰੀਕ ਸਿੰਘ ਘੱਗਾ ਵਰਗੇ ਪੁਰਾਣੇ ਬੰਦੇ ਬੈਠੇ, ਪਹਿਲਾਂ ਇੱਕ ਵਾਰੀ ਗਵਾਹੀ ਦਿਓ, ਮੇਰੇ ਪਿਤਾ ਜੀ ਨੇ ਕੋਈ ਮੁੰਡਾ ਮਰਵਾਇਆ? ਜ਼ਰਾ ਦੱਸੋ ਜੀ ਜ਼ਰਾ।
ਕੋਈ ਇੱਕ ਮੁੰਡਾ, ਇੱਕ ਬੰਦਾ, ਪਰਿਵਾਰ ਆਣ ਕੇ ਕਹਿ ਦੇ। ਅਸੀਂ ਤਾਂ ਮਦਦ ਕਰਦੇ ਰਹੇ ਹਾਂ ਜਿਹੜੇ ਲੋਕੀ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ। ਅਨੂਪ ਸਿੰਘ ਕਪੂਰਥਲੇ ਵਰਗਾ ਕੱਸੋਚਾਹਲ ਦਾ ਮੁੰਡਾ, ਉੱਥੇ ਬੈਠੇ ਭੁੱਖ ਹੜਤਾਲ ਰੱਖੀ, ਜੇਲ੍ਹਾਂ ਕੱਟੀਆਂ, ਐਨਐਸਏ ਲਾਏ। ਇਹਨੂੰ ਢੱਕਣ ਨੂੰ ਇੰਨੀ ਗੱਲ ਦੀ ਨਹੀਂ ਪਤਾ ਆਉਂਦੀ, ਸਮਝ ਆਉਂਦੀ। ਫਿਰ ਕਹੂਗਾ ਖਹਿਰਾ ਨਸ਼ੇ ਵੰਡਵਾਉਂਦਾ। ਦੱਸੋ, ਮੈਂ ਤੁਹਾਨੂੰ ਲੱਗਦਾ ਮੈਂ ਨਸ਼ੇ ਵੰਡਾਉਣ ਵਾਲਾ ਬੰਦਾ ਯਾਰ? ਲੱਗਦਾ? ਦੱਸਿਓ ਜ਼ਰਾ, ਬੋਲਿਓ ਜ਼ਰਾ। ਕਹੀ ਜਾਂਦਾ ਨਸ਼ੇ ਵੰਡਾਉਂਦਾ, ਝੂਠੋ ਹੀ ਝੂਠ ਯਾਰ, ਲੱਖ ਲਾਹਨਤ ਯਾਰ ਤੇਰੇ। ਕਿ ਤਾਈਓ ਆਪਣੇ ਬੂਥ ਤੋਂ ਨਹੀਂ ਕਦੀ ਜਿੱਤਿਆ, ਆਪਣੇ ਬੂਥ ਤੋਂ ਵੀ ਨਹੀਂ ਕਦੀ ਜਿੱਤਿਆ। ਅੱਛਾ, ਹੁਣ ਕੀ ਕਰਦਾ? ਉਹਨੂੰ ਪਤਾ ਕਿ ਲੋਕੀ ਮਗਰ ਚੜ੍ਹ ਸਕਦੇ ਨੇ। ਚਾਰ ਥਾਣੇਦਾਰ ਇਕੱਠੇ ਕਰ ਦੂ, ਚਾਰੇ ਹੀ। ਚਾਰ ਪੁਲਿਸ ਵਾਲਿਆਂ ਦੀਆਂ, ਥਾਣੇਦਾਰਾਂ ਦੀ ਗੱਡੀਆਂ ਵਿੱਚ ਆਪਣੀ ਗੱਡੀ ਵਾੜ ਕੇ ਤੇ ਬੰਨ੍ਹ ਤੇ ਐ ਕਦੀ ਐ ਚਲੇ ਗਿਆ, ਕਦੀ ਐ ਚਲੇ ਗਏ, ਕਦੀ ਕਿਸ਼ਤੀ 'ਚ ਬਹਿ ਗਏ, ਕਦੀ ਰੀਲ ਬਣਾਤੀ, ਕਿਉਂ ਉਹਨੂੰ ਡਰ ਲੱਗਦਾ ਤੁਹਾਡੇ ਤੋਂ। ਇਹਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਇਹਦਾ ਪਿਓ ਵੀ ਇਦਾਂ ਹੀ ਮੂਰਖਤਾ ਹੀ ਕਰਦਾ, ਨਫ਼ਰਤ ਦੀਆਂ ਗੱਲਾਂ ਕਰਦਾ ਕਰਦਾ ਦਿਮਾਗ ਖਰਾਬ ਕਰਾ ਕੇ ਬਹਿ ਗਿਆ। ਤੇ ਮੈਂ ਸੋਚਿਆ ਸੀ ਚਲੋ ਮੁੰਡਾ ਕੁਝ ਸਿਆਣਾ ਹੋਊਗਾ, ਪਰ ਮੁੰਡਾ ਆਪਣੇ ਪਿਓ ਦਾ ਵੀ ਪਿਓ ਨਿਕਲਿਆ ਸ਼ਦਾਈ। ਔਰ ਇਦਾਂ ਹੀ ਇਹਦਾ, ਜਿੱਦਾਂ ਉਹ ਬਿਮਾਰ ਹੋ ਗਿਆ, ਇਦਾਂ ਹੀ ਬਿਮਾਰ ਕਰ ਲੈਣਾ। ਉਹਨੂੰ ਮੈਂ ਕਹੂੰਗਾ, ਨਸੀਹਤ ਦਊਂਗਾ ਕਿ ਥੋੜ੍ਹਾ ਨਾ ਔਕਾਤ ਚ ਰਹੀਦਾ ਹੁੰਦਾ ਵਾ। ਸਮਾਂ ਬਹੁਤ ਬਲਵਾਨ ਹੈ। ਜਿੱਦਣ ਸਮਾਂ ਬਦਲਿਆ ਨਾ, ਤੁਹਾਨੂੰ ਆਹੀ ਪੁਲਿਸ ਵਾਲੇ ਜਿਹੜੇ ਤੇਰੇ ਨਾਲ ਫਿਰਦੇ, ਇਹਨਾਂ ਨੇ ਚੱਕ ਕੇ ਢਾਹ ਕੇ ਅੰਦਰ ਦੇਣਾ ਅੰਦਰ ਨੂੰ। ਸੋ ਆਪਣੀ ਔਕਾਤ ਚ ਰਹੋ। ਅਗਲੀ ਗੱਲ ਜਿਹੜੀ ਹੜ੍ਹਾਂ ਦੀ, ਜਿੱਦਾਂ ਇੱਥੇ ਬਲਵਿੰਦਰ ਨੇ ਕਿਹਾ, ਕਿੱਥੇ ਬਲਵਿੰਦਰ ਸਿੰਘ ਬੈਠਾ? ਹਾਂ ਬੈਠਾ। ਇਹ ਕੋਈ ਹੜ੍ਹ ਨੇ ਨਾ ਜਿਹੜੇ, ਇਹ ਕੋਈ ਕੁਦਰਤੀ ਆਫਤ ਨਹੀਂ ਗੀ। ਭਗਵੰਤ ਮਾਨ ਆਪ ਹੀ ਜਦੋਂ ਵਿਰੋਧੀ ਧਿਰ ਵਿੱਚ ਸੀਗਾ, ਕਹਿੰਦਾ ਸੀ ਜੀ ਆਹ ਝੂਠ ਬੋਲਦੇ ਜੀ ਲੀਡਰ, ਇਹ ਤਾਂ ਕੁਦਰਤੀ ਆਫਤ ਹੈ ਹੀ ਨਹੀਂ ਗੀ। ਤੇ ਹੁਣ ਆਣ ਕੇ ਕਹਿੰਦਾ ਜੀ ਇਹ ਤਾਂ ਕੁਦਰਤੀ ਆਫਤ ਹੈ। ਹਲੇ ਤੱਕ ਉਹਨੇ ਕੋਈ ਤੁਹਾਡਾ ਡੈਮੇਜ ਅਸੈਸਮੈਂਟ ਨਹੀਂ ਕੀਤਾ। ਹਲੇ ਤੱਕ ਪੰਜਾਬ ਸਰਕਾਰ ਦੇ ਕੋਈ ਖੱਲੜਾ ਤਿਆਰ ਨਹੀਂਗਾ ਕਿ ਕਿੰਨਾ ਪਾਣੀ ਆਇਆ, ਕਿੰਨੇ ਜ਼ਿਲ੍ਹਿਆਂ 'ਚ ਆਇਆ, ਕਿੰਨੇ ਬੰਦੇ ਮਰ ਗਏ, ਕਿੰਨੇ ਪਸ਼ੂ ਮਰ ਗਏ, ਕਿੰਨੇ ਲੱਖ ਏਕੜ ਜ਼ਮੀਨ ਖਰਾਬ ਹੋਈ, ਕੋਈ ਖੱਲੜਾ ਤਿਆਰ ਨਹੀਂਗਾ। ਕਿਉਂਕਿ ਦਾਰੂ ਤੋਂ ਵਿਹਲ ਹੋਵੇ ਤਾਂ ਖੱਲੜਾ ਤਿਆਰ ਕਰੇ। 24 ਘੰਟੇ ਦਾ ਸ਼ਰਾਬੀ ਆ, 24 ਘੰਟੇ। ਅੱਛਾ, ਇਹ ਜਿਹੜਾ ਹੜ੍ਹ ਕਿਉਂ ਆਇਆ ਵਾ, ਸਾਦੇ ਬੰਦੇ ਵੀ ਜਾਣ ਗਏ ਹੁਣ ਕਿ ਜਿਹੜੇ ਸਾਡੇ ਉੱਤੇ ਡੈਮ ਆ, ਭਾਖੜਾ, ਪੌਂਗ, ਥੀਨ, ਜਿਹੜਾ ਟੋਟਲ ਡੈਮ ਬਣਦੇ ਨੇ ਆਪਾਂ ਨੂੰ ਬਚਾਉਣ ਲਈ, ਇਹ ਉਲਟਾ ਮਾਰ ਰਹੇ ਨੇ ਸਾਨੂੰ। ਜਿਹੜੇ ਡੈਮਾਂ ਵਿੱਚ ਜਿਵੇਂ ਭਾਖੜਾ ਦਾ ਲੈਵਲ 1600 ਕੁਝ ਫੁੱਟ ਆ, ਤੇ ਪਤਾ ਹੁੰਦਾ ਹਰ ਬੰਦੇ, ਸਾਦੇ ਬੰਦੇ ਨੂੰ ਵੀ ਇਹਦਾ ਲੈਵਲ ਬਰਸਾਤ ਤੋਂ ਪਹਿਲਾਂ ਘਟਾ ਕੇ ਰੱਖਣਾ ਵਾ। ਇਹਨਾਂ ਨੇ ਪੂਰਾ ਡੱਕ ਕੇ ਰੱਖਿਆ ਉੱਤੇ ਜਾਣ ਕੇ। ਇੱਥੇ ਸ਼ਰਾਰਤ ਬੀਜੇਪੀ ਦੀ, ਕੇਂਦਰ ਸਰਕਾਰ ਦੀ ਆਉਂਦੀ ਆ, ਕਿਉਂਕਿ ਤੁਸੀਂ ਮੱਥਾ ਲਾਉਂਦੇ ਹੋ ਦਿੱਲੀ ਦੇ ਨਾਲ। ਆਪਾਂ ਸਾਰੇ ਉੱਥੇ ਜਾ ਕੇ ਧਰਨਾ ਜਦੋਂ ਲਾਉਂਦੇ ਆ, ਉਹਨਾਂ ਦੀ ਚੀਕ ਨਿਕਲਦੀ ਆ। ਉਹਨਾਂ ਨੇ ਕਿਹਾ, ਚੰਗਾ, ਇਦਾਂ ਤਾਂ ਅਸੀਂ ਇਹਨਾਂ ਨੂੰ ਕੁੱਟ ਨਹੀਂ ਸਕਦੇ, ਪੁਲਿਸ ਵੀ ਮਾਰ ਕੇ ਦੇਖ ਲਈ, ਝੂਠੇ ਪੁਲਿਸ ਮੁਕਾਬਲੇ ਵੀ ਕਰ ਲਏ, ਇਹਨਾਂ ਨੂੰ ਆਰਥਿਕ ਤੌਰ ਤੇ ਤਬਾਹ ਕਰਕੇ ਦੇਖੀਏ ਆਪਾਂ। ਇਹ ਆਪਾਂ ਨੂੰ ਆਰਥਿਕ ਤੌਰ ਤੇ ਸਾਡੇ ਹੋਂਦ ਤੇ ਤੇ ਸਾਡੀ ਰੋਜ਼ੀ ਰੋਟੀ ਤੇ ਹਮਲਾ ਬੀਜੇਪੀ ਦੀ ਸਰਕਾਰ ਨੇ। ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਵਿੱਚ ਆਏ ਭੁਚਾਲ ਦੀ ਤਾਂ ਗੱਲ ਕਰ ਰਿਹਾ ਵਾ, ਪਰ ਪੰਜਾਬ ਦੇ ਵਿੱਚ ਆਏ ਇਸ ਸਦੀ ਤੇ ਮਗਰਲੀ ਅੱਧੀ ਸਦੀ ਦੇ ਸਭ ਤੋਂ ਵੱਡੇ ਭਿਆਨਕ ਹੜ੍ਹਾਂ ਦੀ ਗੱਲ ਨਹੀਂ ਕਰ ਰਿਹਾ। ਇੱਕ ਟਵੀਟ ਵੀ ਨਹੀਂ ਕੀਤਾ। ਨੈਸ਼ਨਲ ਮੀਡੀਆ ਇੱਕ ਸ਼ਬਦ ਨਹੀਂ ਬੋਲਿਆ ਜਿਹੜਾ ਰੋਜ਼ ਕਰਦਾ, ਬ੍ਰੇਕਿੰਗ, ਬ੍ਰੇਕਿੰਗ, ਆਹ ਫੜ ਲਿਆ, ਉਹ ਫੜ ਲਿਆ, ਸਾਰੇ ਚੁੱਪ ਨੇ। ਅੱਛਾ, ਆਹ ਜਿਹੜਾ ਆਪਣਾ ਹੈਗਾ ਬੇਵਕੂਫ ਆਦਮੀ ਭਗਵੰਤ, ਇਹਦੇ ਪੱਲੇ ਤਾਂ ਕੁਝ ਹੈ ਨਹੀਂਗਾ। ਜਿੱਦਣ ਆਇਆ ਪਹਿਲਾਂ ਤਾਂ ਤਾਮਿਲਨਾਡੂ ਫਿਰਦਾ ਰਿਹਾ, ਜਦੋਂ ਇੱਥੇ ਲੋਕੀ ਰੁੜ੍ਹ ਰਹੇ ਸੀਗੇ, ਹੈਲੀਕਾਪਟਰ ਲਾ ਕੇ ਤੇ ਇੱਥੇ ਪਹੁੰਚ ਗਿਆ ਖਰੇ ਗੁਰਦਾਸਪੁਰ ਸਾਈਡ ਤੇ। ਇਹ ਹੈਲੀਕਾਪਟਰ ਮੇਰਾ ਥੋੜ੍ਹਾ ਹੈ, ਇਹ ਤਾਂ ਤੁਹਾਡਾ ਹੀ ਹੈ। ਰੱਜਿਆ ਸੀ ਉਦੋਂ ਮੈਂ, ਇਹ ਤਾਂ ਮੈਂ ਤੁਹਾਨੂੰ ਦੇ ਚੱਲਿਆ ਵਾਂ। ਬੇਵਕੂਫਾ, ਇੱਕ ਹੈਲੀਕਾਪਟਰ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ? ਕੀ ਪੰਜਾਬ ਸਰਕਾਰ ਦਾ ਚੰਡੀਗੜ੍ਹ ਦੇ ਸੈਕਟਰੀਏਟ ਤੋਂ ਬਹਿ ਕੇ ਨੀਤੀ ਬਣਾਉਣਾ ਕੰਮ ਹੈ ਕਿ ਇਦਾਂ ਇਹਨਾਂ ਦੇ ਤੋੜੇ ਚੱਕਦੇ ਫਿਰਦੇ ਨੇ ਆਹ ਹਰਜੋਤ ਬੈਂਸ ਵਰਗੇ ਮਿਨਿਸਟਰ ਪਖੰਡੀ, ਕੋਈ ਪਜਾਮਾ ਚੱਕ ਕੇ ਤੁਰਿਆ ਫਿਰਦਾ। ਜੇ ਮੰਤਰੀਆਂ ਨੇ ਵੀ ਇਹੀ ਕੰਮ ਕਰਨਾ ਜਿਹੜਾ ਇੱਕ ਸਾਦਾ ਕਿਸਾਨ ਕਰਦਾ, ਤੇ ਫਿਰ ਸਰਕਾਰ ਛੱਡੋ ਤੁਸੀਂ, ਵੀ ਕਾਹਦੇ ਲਈ ਬੈਠੇ ਉੱਥੇ? ਤੁਹਾਡਾ ਕੰਮ ਹੈ ਪਾਲਿਸੀ ਬਣਾਉਣਾ ਕਿ ਅਸੀਂ ਕਿੰਨਾ ਮੁਆਵਜ਼ਾ ਦੇਣਾ ਵਾ, ਕਿੰਨੀ ਅਸੈਸਮੈਂਟ ਕਰਾਉਣੀ ਆ, ਕਿਵੇਂ ਮਸ਼ੀਨੀ ਭੇਜ ਕੇ ਸਾਰੇ ਜਿਹੜੇ ਬੰਨ੍ਹ ਨੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਬੰਨ੍ਹਣਾ ਵਾ, ਡੱਕਾ ਲਾਉਣਾ ਆ। ਆਪਣੇ ਲਾਗੇ ਬੰਨ੍ਹ ਟੁੱਟਣ ਦੀ, 88 ਟੁੱਟਿਆ ਸੀਗਾ ਮਨਸੂਰਵਾਲ ਬੇਟ ਤੇ ਢਿਲਵਾਂ, ਕੌਣ ਕੰਮ ਕਰ ਰਿਹਾ ਉੱਥੇ? ਆਪਣੇ ਨਿਆਣੇ ਕੰਮ ਕਰ ਰਹੇ ਨੇ ਲੋਕੀ, ਬੱਚੇ। ਕਿੱਥੇ ਆ ਸਰਕਾਰ? ਕਿੱਥੇ ਤੁਹਾਡੀਆਂ ਜੇਸੀਬੀ? ਕਿੱਥੇ ਤੁਹਾਡੀਆਂ ਮਸ਼ੀਨਾਂ? ਕਿੱਥੇ ਤੁਹਾਡਾ ਅਮਲਾ? ਕਿੱਥੇ ਤੁਹਾਡਾ ਡਰੇਨੇਜ? ਕਿੱਥੇ ਤੁਹਾਡਾ ਇਰੀਗੇਸ਼ਨ ਡਿਪਾਰਟਮੈਂਟ? ਹੈ ਹੀ ਨਹੀਂਗਾ, ਕੁਝ ਨਹੀਂ ਕੀਤਾ। ਦੰਦ ਕੱਢ ਕੇ ਦਿਖਾਤੇ। ਤੇ ਕੱਲ੍ਹ ਪਰਸੋਂ ਇੱਕ ਔਰਤ ਦੇ ਗਲ ਲਾ ਕੇ, ਬਹੁਤ ਮੈਨੂੰ, ਜੇ ਮੁੱਖ ਮੰਤਰੀ ਇਹ ਬੇਵਕੂਫਾ ਤੂੰ ਐਡਾ ਨਾਕਾਮ ਆ, ਜੇ ਤੂੰ ਐਡਾ ਨਿਹੱਥਾ ਵਾ, ਤੇ ਦੇ ਅਸਤੀਫਾ, ਪਾਸੇ ਜਾ। ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ, ਯੋਧਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ? ਉਹ ਰੋਂਦਾ ਵੀ ਤਾਂ ਉਹਦੀ ਦਾਰੂ ਮੁੱਕਦੀ ਹੋਣੀ ਆ ਕਿ ਪੈਗ ਇੱਕ ਹੋਰ ਦਿਓ ਮੈਨੂੰ, ਰੋਣਾ ਬੜਾ ਆ ਰਿਹਾ ਵਾ। ਉਹ ਪਖੰਡ ਕੀਤਾ ਉਹਨੇ। ਤੁਹਾਨੂੰ ਮੈਂ ਥੋੜ੍ਹਾ ਹਸਾ ਵੀ ਰਿਹਾ ਤਾਂ, ਮੈਂ ਤਾਂ ਸੰਜੀਦਾ ਸਪੀਕਰ ਆ, ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾਂ ਵਾਂਗੂ। ਮੈਂ ਤਾਂ ਤੁਹਾਨੂੰ ਹਸਾ ਰਿਹਾ ਥੋੜ੍ਹਾ ਜਿਹਾ, ਇਹਦੇ ਚ ਆਪਣਾ ਚੱਲਦਾ ਚਾਹੀਦਾ, ਇਕੱਠ ਹੋਇਆ ਹੋਇਆ। ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਨਾ ਐਂ ਕਰਕੇ। ਅਗਲੇ ਦਿਨ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ, ਉਹਦੇ ਬੋਕਰ ਦਾ ਪਟਾ ਪਾਇਆ ਲਿਖਾਤਾ ਲੋਕਾਂ ਨੇ। ਅੱਛਾ, ਫੈਸ਼ਨ ਕਰਕੇ ਆਈ ਸੀ, ਫੈਸ਼ਨ। ਆਪਣੀਆਂ ਧੀਆਂ ਤਾਂ ਬੈਠੀਆਂ ਆ, ਬੈਠੀ ਬੀਬੀ ਉਹ ਦੇਖੋ ਸਾਹਮਣੇ, ਇਹ ਤਾਂ ਲੱਗਦੀ ਹੜ੍ਹ ਪੀੜਤ ਆ। ਆਹ ਜਿਹੜੀ ਮੂਹਰੇ ਬੈਠੀ ਆ, ਇਹ ਤਾਂ ਲੱਗਦੀ ਆ। ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ, ਪਿੱਛੇ ਕਲਿੱਪ ਲਾ ਕੇ, ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ, ਮੈਂ ਹੜ੍ਹ ਪੀੜਤ ਆ, ਮੈਂ ਬਿਲਕੁਲ ਬੱਸ ਹੋ ਗਈ ਸਾਡੀ।
ਯਾਰੋ, ਆਪਾਂ ਨੂੰ ਜੋਕਰ ਸਮਝਦੇ ਨੇ ਇਹ। ਅਗਲੇ ਦਿਨ ਹੀ ਫੜੇ ਗਏ। ਅੱਛਾ, ਐਡਾ ਇਹ ਆ ਝਾੜੂ ਪਾਰਟੀ ਕੀ ਚੀਜ਼ ਹੈ? ਇਹ ਡਰਾਮਿਆਂ ਦੀ ਪਾਰਟੀ ਹੈ। ਅਗਲੇ ਦਿਨ ਫੜਿਆ ਗਿਆ ਫੇਰ ਦੂਜੀ ਵਾਰੀ, ਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ ਇੱਥੇ, ਕੱਲਾ ਹੀ ਚੌਂਕੜੀ ਮਾਰ ਕੇ, ਬਾਕੀ ਸਾਰੇ ਬੰਦੇ ਖੜੇ, ਸਿਕਿਉਰਿਟੀ ਵਾਲੇ, 200 ਬੰਦਾ। ਅੱਛਾ, ਤੈਨੂੰ ਕੱਲੇ ਨੂੰ ਭੁੱਖ ਲੱਗ ਗਈ ਸੀਗੀ? ਜਿਹੜਾ ਬਾਕੀ ਬੰਦਾ ਉਹ ਕਿੱਥੇ ਲੰਗਰ? ਆਪਾਂ ਜਦੋਂ ਜਾਂਦੇ ਹਾਂ, ਆਪਾਂ ਲੰਗਰ ਛਕਦੇ ਹਾਂ, ਆਪਾਂ ਪੰਗਤ 'ਚ ਬਹਿ ਕੇ ਛਕਦੇ ਹਾਂ। ਲੰਗਰ ਚੱਲਦਾ ਹੁੰਦਾ, ਅਸੀਂ ਪੰਗਤ 'ਚ ਬੈਠੇ ਹਾਂ, ਕੱਲਾ ਹੀ ਚੌਂਕੜੀ ਮਾਰ ਕੇ। ਅੱਛਾ, ਜਦੋਂ ਦੇਖਿਆ ਫੋਟੋਆਂ ਹੋ ਗਈਆਂ, ਉਹ ਰੋਟੀ ਚੱਕ ਕੇ ਪਰੇ ਲੈ ਗਏ। ਇਹ ਵੀ ਵੀਡੀਓ ਆ ਗਈ ਹੈ। ਦੱਸੋ ਹੁਣ ਕੀ ਕਰਾਂ? ਅੱਛਾ, ਇੱਕ ਥਾਂ ਚਲੇ ਗਿਆ, ਗੱਡੀ ਚੋਂ ਬਾਹਰ ਨਿਕਲ ਕੇ ਐ, ਮੈਂ ਆ ਗਿਆ, ਮੈਂ ਆ ਗਿਆ। ਉਹ ਲੋਕੀ ਖੜੇ ਸੀ ਜਿਹੜੇ ਵਿਚਾਰੇ, ਉਹ ਕਹਿੰਦੇ, ਉਹ ਬਹਿ ਜਾ ਅੰਦਰ, ਉਹ ਮਾਨਾ ਬਹਿ ਜਾ ਅੰਦਰ, ਉਹ ਪਿੱਛੇ ਲੰਗਰ ਨਹੀਂ ਪਹੁੰਚਣ ਡਿਆ ਗਰੀਬਾਂ ਦੇ ਕੋਲ। ਉਹ ਜਦੋਂ ਬੈਠਾ, ਉਹਨਾਂ ਨੇ ਚੀਕਾਂ ਮਾਰੀਆਂ, ਹੋ ਗਿਆ, ਹੋ ਗਿਆ। ਜਿਹੜੇ ਕਹਿੰਦੇ ਸੀ ਆਮ ਜਿਹੇ ਬੰਦੇ ਆ ਜੀ, 1000 ਗਨਮੈਨ ਆ ਮੇਰੇ ਵੀਰੋ, ਗੱਡੀਆਂ ਪਤਾ ਨਹੀਂ ਕਿੰਨੀਆਂ ਚੱਕੀ ਫਿਰਦਾ ਵਾ, ਅਮਲਾ ਕਿੰਨਾ ਚੱਕੀ ਫਿਰਦਾ ਵਾ। ਇਸ ਲਈ ਮੈਂ ਤਾਂ ਤੁਹਾਨੂੰ ਸਿਰਫ, ਔਰ ਜਿਹੜਾ ਮੈਂ ਗੱਲ ਵਿੱਚ ਛੱਡਤੀ ਸੀ, ਮੇਰੇ ਤੇ ਪਰਚੇ ਕਿਉਂ ਦਰਜ ਹੁੰਦੇ ਨੇ? ਇਸੇ ਲਈ ਦਰਜ ਹੁੰਦੇ ਨਾ ਕਿ ਮੈਂ ਆਪਣੀ ਸਟੇਟ ਲਈ ਖੜਦਾ, ਆਪਣੇ ਲੋਕਾਂ ਲਈ ਖੜਦਾ ਵਾਂ, ਕਿਸਾਨਾਂ ਲਈ ਖੜਦਾ। ਤੁਹਾਨੂੰ ਲੱਗਦਾ ਜਿਹੜੇ ਤੇ ਮੈਂ ਐਨਡੀਪੀਐਸ ਦਾ ਪਰਚਾ ਜਿਹਦੇ ਚ ਮੈਨੂੰ 5 ਮਹੀਨੇ ਜੇਲ੍ਹ ਰੱਖਿਆ, ਤੁਹਾਨੂੰ ਲੱਗਦਾ ਮੈਂ ਨਸ਼ੇ ਦਾ ਸੌਦਾਗਰ ਹਾਂ ਯਾਰ? 9 ਸਾਲ ਪੁਰਾਣਾ ਮੁਕੱਦਮਾ ਜਿਹਦੇ 'ਚ ਭਗਵੰਤ ਮਾਨ ਆਪ ਗਵਾਹੀ ਦਿੰਦਾ ਮੇਰੇ ਹੱਕ 'ਚ ਕਿ ਖਹਿਰਾ ਬੇਗੁਨਾਹ, ਮੈਂ ਪਾਰਲੀਮੈਂਟ 'ਚ ਚੁੱਕੂੰਗਾ ਗੱਲ, ਉਸੇ 'ਚ ਫੜ ਕੇ ਅਰੈਸਟ। ਹੁਣ ਵੀ ਲੱਗੇ ਹੋਏ ਨੇ, ਹਲੇ ਹਟਦੇ ਨਹੀਂਗੇ। ਪੰਜ ਮੁਕੱਦਮੇ ਕਰਕੇ ਦੋ ਵਾਰੀ ਜੇਲ੍ਹ 'ਚ ਰੱਖ ਕੇ ਹਲੇ ਹਟਦੇ ਨਹੀਂਗੇ। ਹਲੇ ਕਹਿੰਦੇ ਖਹਿਰੇ ਨੂੰ ਹੋਰ ਚੱਕੋ। ਇਹਨਾਂ ਦੀ ਦਿੱਲੀ ਟੀਮਾਂ ਬੈਠੀਆਂ ਆ ਜਿਹੜੇ ਕੇਜਰੀਵਾਲ ਤੇ ਸੋਢੀ ਤੇ ਸਿਸੋਡੀਆਂ ਦੀਆਂ, ਚੱਕੋ ਉਹਨੂੰ ਕਿਸੇ ਤਰੀਕੇ, ਬਣਾਓ, ਉਹਦੀ ਆਵਾਜ਼ ਬੰਦ ਕਰਾਓ। ਆਵਾਜ਼ ਬੰਦ ਕਰਾਉਣ ਦੇ ਮਨਸੂਬੇ ਨੇ ਮੇਰੇ। ਆ ਜਿਹੜਾ ਢੱਕਣ ਹੈ, ਇਹ ਸਮਝਦਾ ਮੇਰੇ ਕੰਮ ਹੁੰਦੇ ਆ, ਪੁਲਿਸ ਮੇਰੇ ਆਖੇ ਲੱਗਦੀ ਹੈ। ਇਹ ਖਹਿਰੇ ਦੇ ਵਿਰੋਧ ਕਰਕੇ ਤੇਰਾ ਮੁੱਲ ਹੈ ਮਾੜਾ ਜਿਹਾ। ਜਿੱਦਣ ਖਹਿਰਾ ਮਾੜਾ ਜਿਹਾ ਠੰਡਾ ਹੋ ਗਿਆ, ਤੈਨੂੰ ਮੋਕਰ ਵਾਲਿਆਂ ਮਾਰ ਕੇ ਠੁੱਡਾ ਤੇ ਤੇਰੀ ਔਕਾਤ ਦਿਖਾ ਦੇਣੀ ਆ। ਇਸ ਕਰਕੇ ਚਿੰਦੀ ਚੋਰੋ, ਬਣ ਜੋ ਬੰਦੇ, ਸਮਾਂ ਹੈਗਾ, ਲੋਕਾਂ ਨਾਲ ਪੰਗੇ ਮਤ ਲਵੋ। ਖਾਦ ਆ ਗਈ ਹੈ। ਇਹ ਵੀ ਕਿਸੇ ਭਾਵੇਂ ਆਪਣੇ ਐਨਆਰਆਈ ਜਾਂ ਸਾਧੂ ਸੰਤਾਂ ਦਾ ਹੋਣਾ, ਇਹਨਾਂ ਦੇ ਪੱਲੇ ਕੀ ਹੈ ਉੱਥੇ? ਐਡਾ ਵੱਡਾ ਟਰੱਕ ਖਾਦ ਦਾ ਕਿੱਥੋਂ ਭੇਜ ਸਕਦੇ ਨੇ? ਸੋ ਚਲੋ ਮੇਰੇ ਵੀਰੋ, ਮੈਂ ਤੁਹਾਨੂੰ ਸਿਰਫ ਇਹ ਕਹਿਣਾ ਆ, ਜਿੱਤ ਹਾਰ ਵਿੱਚੋਂ ਕੋਈ ਅੱਗੇ ਕੋਈ ਜੁਰਤ ਰੱਖੇਗਾ, ਬੋਲੇਗਾ, ਅਸੀਂ ਤਾਲਾ ਲਾ ਦਿਆਂਗੇ, ਅਸੀਂ ਪਰਚਾ ਦਰਜ ਕਰ ਦਿਆਂਗੇ, ਅਸੀਂ ਜੇਲ੍ਹ ਸੁੱਟ ਦਿਆਂਗੇ, ਅਸੀਂ ਪਠਾਨ ਮਾਜਰੇ ਵਾਂਗੂ ਬਲਾਤਕਾਰ ਬਣਾ ਦਿਆਂਗੇ, ਇਨਕਾਊਂਟਰ ਬਣਾ ਦਿਆਂਗੇ। ਇਹ ਹੁਣ ਤੁਹਾਡਾ ਤੇ ਆਪਣਾ ਇਮਤਿਹਾਨ ਹੈ ਕਿ ਅਸੀਂ ਇਹਨਾਂ ਦੇ ਮੂਹਰੇ ਖੜਨਾ ਵਾ ਕਿ ਝੁਕਣਾ ਵਾ। ਇਸ ਲਈ ਮੇਰੇ ਵੀਰੋ, ਆਪਾਂ ਖੜਨ ਆਏ ਆ ਇੱਥੇ। ਤੁਸੀਂ ਸਾਰੇ ਅੱਜ ਇੰਨੇ ਕਿਰਤ ਕਰਨ ਵਾਲੇ ਬੰਦੇ ਬੈਠੇ ਹੋ, ਮੈਂ ਤਾਂ ਚਲੋ ਫਿਰ ਵੀ ਹੱਥੀਂ ਨਹੀਂ ਕੰਮ ਕਰਦਾ, ਪਰ ਮੈਂ ਤੁਹਾਡੀ ਆਵਾਜ਼ ਆ। ਤੁਸੀਂ ਮੈਨੂੰ ਐਮਐਲਏ ਚੁਣ, ਮੈਨੂੰ ਤੁਹਾਡੇ ਕਰਕੇ ਮਾਣ ਆ। ਜੇ ਮੇਰੀ ਪਛਾਣ ਆ, ਉਹ ਤੁਹਾਡੇ ਕਰਕੇ ਆ। ਮੈਂ ਭੁਲੱਥ ਦਾ ਦੇਣ ਤਾਂ ਕਦੀ ਵੀ ਨਹੀਂ ਦੇ ਸਕਦਾ, ਸਾਡਾ ਪਰਿਵਾਰ ਹੀ ਨਹੀਂ ਕਦੀ ਦੇ ਸਕਦਾ। ਇਸ ਕਰਕੇ ਅੱਜ ਆਪਾਂ ਇੱਥੇ ਫੈਸਲਾ ਲੈਣਾ, ਕਮੇਟੀ ਨੇ ਲੈਣਾ, ਮੈਂ ਨਹੀਂ ਲੈਣਾ। ਜੋ ਫੈਸਲਾ ਤੁਸੀਂ ਲਵੋਗੇ, ਸੜਕ ਰੋਕਣੀ ਆ, ਤਾਲਾ ਤੋੜਨਾ ਵਾ, ਹੋਰ ਕਿਤੇ ਜਾਣਾ ਵਾ, ਮੈਂ ਤੁਹਾਡੇ ਨਾਲ ਆ, ਮੈਨੂੰ ਭਾਵੇਂ ਜਿੱਥੇ ਮਰਜ਼ੀ ਲੈ ਚਲੋ। ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ, ਮਤਲਬ ਕਿ ਜਿਹੜਾ ਸਮੱਗਰੀ ਰਾਤ 12 ਵਜੇ।